ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜ ਨਗ ਦਿਖਾਵਾਂਗੇ ਬਾਈ। ਇੱਕ ਤਾਂ ਆ ਗਈ ਬਾਈ ਕੋਲੇ ਗੱਬਣ ਵੱਛੀ ਤੇ ਤਿੰਨ ਗੱਬਣ ਵਹਿੜਾਂ ਨੇ ਤੇ ਇੱਕ ਤਾਜੀ ਸੂਈ ਵਹਿੜ ਆ। ਕਿਹੜਾ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਸ਼ਾਮ ਦੀ ਸੂਈ ਵੀ ਆ ਕੱਲ ਦੀ।
ਠੀਕ ਆ।
ਹਾਂਜੀ।
ਜੇਰ ਬਈ ਆ ਪਈ ਆ, ਕੰਪਲੀਟ ਆ, ਬੱਚਾ ਇਹਦੇ ਮਗਰ ਬੱਚਾ ਹੈਗਾ, ਠੰਡੀ ਸੀਲ ਫੁੱਲ। ਕਿੰਨਾ ਕੁ ਬੋਲਾ ਹੋਊ ਬਾਈ?
ਬੋਲਾ ਹੋਊ ਹੁਣ 8-9 ਕਿਲੋ ਬਾਈ ਯਾਰ।
ਠੀਕ ਹੈ ਬਾਈ।
ਹਾਂਜੀ।
ਤੇ ਮੁੱਲ ਇਹਦਾ ਲੈਣ ਦੇਣ 50,000 ਰੁਪਈਆ।
50,000।
ਤੇ ਅੱਗੇ ਬਾਈ 2 ਨੰਬਰ ਤੇ ਕਿ ਦੂਜਾ ਸੂਆ?
ਇਹ ਦੂਜਾ ਸੂਆ ਜੀ।
ਕਿੰਨੇ ਕੁ ਦਿਨਾਂ ਦੀ ਕੱਚੀ ਆ?
ਕੱਚੀ ਬਸ ਤਿਆਰੀਆਂ 'ਚ ਇੱਕ ਦੋ ਦਿਨ ਹੀ ਲਈ।
ਤਿਆਰੀਆਂ 'ਚ ਹੀ ਆ ਬਾਈ ਕਹਿੰਦਾ ਬਾਈ। ਚੰਗੇ ਕੱਦ ਵਾਲੀਆਂ ਜਰਸੀਆਂ ਆ ਗਈਆਂ, ਕਿਉਂਕਿ ਵੀਰਾਂ ਦੀ ਮੰਗ ਬਹੁਤ ਹੁੰਦੀ ਆ ਵੀ ਜਰਸੀ ਚਾਹੀਦੀ ਆ। ਗੁੜ ਵਰਗੀ ਰੰਗ ਆ ਕਰਮ ਵਾਲੀਆਂ ਦੇ, ਚਮਕ ਦਮਕ ਵਾਲੀਆਂ ਲਿੱਸੀਆਂ ਨੇ, ਕਿਸੇ ਪੱਖ ਤੋਂ ਲਾਮੀਆਂ ਨਹੀਂ।
ਬਦਾਮੀ ਰੰਗ ਦੀਆਂ, ਸਹੀ ਗੱਲ ਆ।
ਸਹੀ ਗੱਲ ਆ। ਤੇ ਇਹਦਾ ਮੁੱਲ ਅੱਜ ਲੈਣ ਦੇਣ ਬਾਈ ਕੱਚੀ ਦਾ 50,000 ਰੁਪਈਆ।
ਇਹਦਾ 50,000 ਜੀ। ਹਾਂਜੀ।
ਤੇ ਅੱਗੇ 3 ਨੰਬਰ ਤੇ ਫੁੱਲ ਵੱਡੀ ਜਰਸੀ ਇਹ ਆ ਗਈ ਹੈ ਨਾ।
ਹਾਂ, ਫੁੱਲ ਵੱਡੀ ਬਾਈ ਯਾਰ।
ਤਿਆਰੀਆਂ 'ਚ ਹੀ ਇਹ ਵੀ।
ਹਾਂ ਹਾਂ, ਤਿਆਰੀਆਂ 'ਚ ਹੀ ਆ। ਦੁੱਧ ਵੀ 24-25 ਕਿਲੋ ਪਿਆਉਣ ਵਾਲੀ ਬਾਈ।
ਥਣ ਹਵਾਨੇ ਦੀ ਬਈ ਸਾਫ ਸੁਥਰੀ। ਸਹੀ ਗੱਲ ਆ ਬਾਈ, ਚੰਗੇ ਕੱਦ ਕਾਠ ਵਾਲੀ ਆ।
ਹਾਂ, ਠੰਡੀ ਠੁੰਡੀ ਬਹੁਤ ਆ ਲੈ।
ਤੇ ਮੁੱਲ ਨਾ ਬਾਈ ਤੁਸੀਂ ਕਹੋਗੇ ਵੀ ਬਾਈ ਨੇ ਕਿਤੇ ਚੰਗੇ ਕੱਦ ਵਾਲੀ ਆ ਵੀ ਕਿਤੇ 95 ਜਾਂ ਲੱਖ।
ਇਹਦਾ ਅਗਲਾ 85 ਮੰਗੂ ਬਾਈ ਇੱਥੇ ਖੜੀ ਹੋਈ ਟਿਕਾਣੇ ਤੇ।
ਪਰ 76,000 ਦੀ।
ਹਾਂ, 76,000 ਦੀ ਦੇ ਦਾਂਗੇ, ਛੋੜ ਛੱਪਾ ਕਰ ਦਾਂਗੇ।
ਠੀਕ ਹੈ ਬਾਈ। ਤੇ ਇੱਕ ਨਾ ਤੁਹਾਨੂੰ ਜਰਸੀ ਦਾ ਤੋਹਫਾ ਹੀ ਦਿਖਾਣਾ ਬਾਈ, ਮਾੜਾ ਜਿਹਾ ਕਰਾਇਓ ਮੂੰਹ ਇਹਦਾ। 4 ਨੰਬਰ ਤੇ ਆ ਗਈ ਬਾਈ, ਸੂਆ ਪਲੂਣ ਸੂੰਦੀ ਆ, ਪਹਿਲਣ ਸੂੰਦੀ ਆ ਗਈ ਤੇ ਦੰਦੋਂ ਆ ਗਈ 6 ਦੰਦ ਰੀਜਨਲ ਬਾਈ ਕਹਿੰਦਾ।
ਹਾਂ, 6 ਦੰਦ ਰੀਜਨ ਵਾਲਾ ਬਾਈ, ਕਹਿਣ ਵਾਲੀ ਨਹੀਂ, ਪੱਟ ਕੇ ਵਿਖਾਵਾਂਗੇ ਅਗਲੇ ਨੂੰ।
ਪੱਟ ਕੇ ਵੀ ਵਿਖਾ ਦਿਆਂਗੇ ਬਾਈ ਕਹਿੰਦਾ।
ਹਾਂ ਹਾਂ, ਫੇਸ ਵੇਖ ਬਾਈ, ਟਵਾਟਾ ਪੈਂਦਾ ਪਿਓਰ ਫੁੱਲ ਬਰੀਡ ਜਮਾ।
ਬਾਕੀ ਨਾ ਇਹਦੀ ਬਾਈ ਬਰੀਡ ਚੈੱਕ ਕਰੋ ਯਾਰ, ਚਮਕ ਦੇਖੋ, ਫੇਸ ਦੇਖੋ, ਟੋਆਟਾ ਫੁੱਲ ਚੰਗਾ ਹਨਾ। ਪੂਰੀ ਪਲੀ ਵੀ ਜਰਸੀ ਹੈਗੀ, ਥਣ ਹਵਾਨੇ ਦੀ ਸਾਫ ਸੁਥਰੀ ਲੈ, ਥਣਾ ਥਣਾ ਸਾਈਡ ਤੇ, ਕਹਿਣਾ ਕੁਛ ਨਹੀਂ, ਸਹੀ ਗੱਲ।
ਹਾਂ, ਪੂਰੀ ਪਲੀ ਵੀ, ਠੰਡੀ ਸੀਲ ਐ ਨਹੀਂ ਖਰਾਬ ਕਰਨ ਵਾਲੀ ਲੈ। ਨਾ ਕਹਿਣਾ ਕੁਛ ਨਹੀਂ।
ਤੇ ਮੁੱਲ ਬਈ ਇਹਦਾ ਨਾ ਦੇਣ ਦੇਣੀ ਬਈ ਨਾ 80 ਨਾ 85, 75 ਦੀ ਹਨਾ।
ਹਾਂਜੀ, 75,000 ਦੇ ਦਾਂਗੇ।
ਤੇ ਇੱਕ ਬਾਈ ਕੋਲੇ ਗੱਬਣ ਵੱਛੀ ਆ ਬਾਈ, ਕਿੰਨੇ ਮਹੀਨੇ ਚੈੱਕ ਪਾਸ ਆ ਬਾਈ?
3 ਮਹੀਨਿਆਂ ਦੀ ਬਾਈ ਚੈੱਕ ਪਾਸ ਆ, 3 ਤੋਂ ਉੱਤੇ ਹੋਊਗੀ, 3 ਮਹੀਨੇ ਆਪਣੇ ਕਹਿਣਾ ਸੌਦਾ ਕਰਨ।
3 ਮਹੀਨੇ ਚੈੱਕ ਪਾਸ ਆ। ਮੁੱਲ ਇਹਦਾ? ਮੁੱਲ ਬਾਈ?
ਮੁੱਲ ਇਹਦਾ 31,000 ਰੁਪਏ ਜੀ।
ਠੀਕ ਆ। ਪਿੰਡ ਬਾਈ ਦਾ ਹੈਗਾ ਸਰਜੀਤਪੁਰੇ ਕੋਠੇ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਜਲਾਲ। ਇਧਰੋਂ ਆਓਗੇ ਤਾਂ ਸਲਾਬਤਪੁਰਾ। ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
90410 88878 ਜੀ।
ਠੀਕ ਹੈ ਬਾਈ।